ਇਸ ਕਹਾਣੀ ਨੂੰ ਸ਼ੇਅਰ ਜ਼ਰੂਰ ਕਰਿਓ। ਦੋ ਭਰਾ ਹੁੰਦੇ, ਦੋਨਾਂ ਦਾ ਆਪਸ ਵਿੱਚ ਦੀ ਪਹਿਲਾਂ ਬਹੁਤ ਪਿਆਰ ਹੁੰਦਾ। ਫਿਰ ਇੱਕ ਅਮੀਰ ਹੋ ਜਾਂਦਾ ਤੇ ਇੱਕ ਗਰੀਬ ਰਹਿ ਜਾਂਦਾ। ਜਿਹੜਾ ਅਮੀਰ ਹੁੰਦਾ, ਉਹਦੇ ਬੇਟੇ ਦਾ ਵਿਆਹ ਹੁੰਦਾ, ਉਹ ਬੜੇ ਵੱਡੇ ਵੱਡੇ ਲੋਕਾਂ ਨੂੰ ਸੱਦਦਾ, ਕੈਬਨਿਟ ਮੰਤਰੀ ਹੋ ਗਏ, MP ਹੋ ਗਏ, ਆੜ੍ਹਤੀਏ ਚੰਗੇ ਤੋਂ ਚੰਗੇ ਵੱਡੇ ਆੜ੍ਹਤੀਏ, ਸਾਰਿਆਂ ਨੂੰ ਉਹ ਬਰਾਤ ਵਾਸਤੇ ਤਿਆਰ ਕਰ ਲੈਂਦਾ, ਪਰ ਆਪਦੇ ਭਰਾ ਨੂੰ ਨਹੀਂ ਸੱਦਦਾ, ਕਿਉਂਕਿ ਭਰਾ ਦੇ ਨਾਲ ਉਹਦੀ ਇੱਜ਼ਤ ਘਟਦੀ ਹੁੰਦੀ ਹੈ, ਕਿਉਂਕਿ ਭਰਾ ਗਰੀਬ ਹੁੰਦਾ, ਉਹਨੂੰ ਸੋਹਣਾ ਨਹੀਂ ਲੱਗਦਾ ਹੁੰਦਾ, ਉਹ ਨਹੀਂ ਸੱਦਦਾ। ਤੇ ਇਸ ਕਰਕੇ ਬਰਾਤ ਲੈ ਕੇ ਚਲੇ ਜਾਂਦੇ ਆ। ਜਦੋਂ ਉਹ ਸਮਝ ਲਓ ਪੈਲਸ ਦੇ ਵਿੱਚ ਐਂਟਰ ਕਰਦੇ ਆ, ਤਾਂ ਉਹ ਅੱਗੋਂ ਉਹ ਕਹਿੰਦੇ ਵੀ ਸਾਡਾ ਇਹ ਰਿਵਾਜ ਹੈ, ਬਰਾਤ ਨੂੰ ਅੰਦਰ ਲਿਜਾਣ ਵਾਸਤੇ ਪਹਿਲਾਂ ਅਸੀਂ ਉਹ ਛਿੱਤਰ ਲਾ ਕੇ, 10-10 ਛਿੱਤਰ ਲਾ ਲਾ ਕੇ ਅਸੀਂ ਅਗਾਂਹ ਭੇਜਾਂਗੇ। ਉਹ ਸਾਰੇ ਪਿੱਛੇ ਹਟ ਜਾਂਦੇ, ਉਹਨਾਂ ਨੂੰ ਕੀ ਲੋੜ ਹੈ ਛਿੱਤਰ ਲਵਾਉਣ ਦੀ? ਉਹ ਆਖਦੇ ਨਹੀਂ ਤਾਂ ਨਹੀਂ ਅਸੀਂ ਅੰਦਰ ਜਾਂਦੇ, ਬਰਾਤ ਵਾਪਸ ਜਾ ਵੜੂਗੀ, ਫਿਰ ਕੀ ਆ। ਉਹ ਭਾਈ ਉਹ ਕਹਿੰਦੇ, ਨਹੀਂ ਜੀ, ਅਸੀਂ ਤਾਂ ਨਹੀਂ, ਅਸੀਂ ਤਾਂ ਵਾਪਸ ਚਲੇ ਜਾਂਦੇ, ਅਸੀਂ ਤਾਂ ਇਹਦੇ ਨਾਲ ਬਰਾਤ ਆਏ ਹਾਂ। ਉਹ ਸਾਰੇ ਦੇ ਸਾਰੇ ਮੁੜਨੇ ਸ਼ੁਰੂ ਹੋ ਜਾਂਦੇ ਤੇ ਉਹਨਾਂ ਦੇ ਵਿੱਚੋਂ ਇੱਕ ਭੱਜਿਆ ਜਾਂਦਾ ਉਹਦੇ ਭਰਾ ਕੋਲੇ। ਉਹਨੂੰ ਕਹਿੰਦਾ, ਤੇਰੇ ਭਰਾ ਦੀ ਬਰਾਤ ਨਾ, ਭਤੀਜੇ ਦੀ ਬਰਾਤ ਉੱਥੇ ਰੁਕੀ ਖੜ੍ਹੀ ਆ, ਤੇ ਉਹ ਵੀ ਉਹ ਕਹਿੰਦਾ ਵੀ ਛਿੱਤਰ ਲਾਏ ਬਿਨਾਂ ਅੰਦਰ ਨਹੀਂ ਜਾਣ ਦੇਣਾ। ਉਹ ਕਹਿੰਦਾ, ਮੈਂ ਜਾਂਦਾ। ਉਹ ਭੱਜਿਆ ਗਿਆ ਵਿਚਾਰਾ ਉਵੇਂ ਜਿਵੇਂ ਕੱਪੜੇ ਸੀ। ਉਹ ਆਂਹਦਾ, ਜੀ ਲਓ ਮੇਰੇ ਲਾਓ ਛਿੱਤਰ। ਉਹ ਕਹਿੰਦੇ, ਨਹੀਂ, ਛਿੱਤਰ ਤਾਂ ਨਹੀਂ ਲਾਉਣੇ ਸੀ, ਅਸੀਂ ਤਾਂ ਪਰਖ ਕਰਨੀ ਸੀ ਵੀ ਕਿਹੜਾ ਇਹਦਾ ਆਪਦਾ ਤੇ ਕਿਹੜਾ ਇਹਦਾ ਬਾਹਰਲਾ। ਇਸ ਕਰਕੇ ਭਰਾ ਭਰਾ ਹੀ ਹੁੰਦੇ, ਇੱਕ ਢਿੱਡੋਂ ਜੰਮੇ ਹੁੰਦੇ ਆ, ਤੇ ਉਹਨਾਂ ਦੀ ਕਦਰ ਕਰਿਆ ਕਰੋ, ਭਾਵੇਂ ਗਰੀਬ ਆ ਭਾਵੇਂ ਅਮੀਰ ਆ। ਤੇ ਉਹਦੇ ਨਾਲ ਕੋਈ ਗਰੀਬੀ ਅਮੀਰੀ ਨਹੀਂ ਹੁੰਦੀ। ਜਿਹੜੇ ਨੇ ਜਾਨ ਹੀਲ ਕੇ ਉੱਥੇ ਖੜ੍ਹ ਕੇ ਉਹਦੇ ਮੁੰਡੇ ਦੇ ਬਰਾਤ ਜਾ ਕੇ ਆਨੰਦ ਕਾਰਜ ਲਏ, ਤੇ ਉਸ ਭਰਾ ਤੋਂ ਹੋਰ ਕਿਹੜਾ ਚੰਗਾ ਹੋ ਸਕਦਾ? ਥੋੜ੍ਹਾ ਜਿਹਾ ਸੋਚੋ, ਸਮਝੋ।